ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਤਿੰਮਣ ਪਹੁੰਚ ਚੁੱਕੇ ਆਪਾਂ ਫੌਜੀ ਸਾਹਿਬ ਕੋਲ। ਚਲੋ ਇੱਕ ਗੱਲ ਕਹਿਣਾ ਚਾਹੁੰਦਾ ਕਿ ਵੀਡੀਓ ਰਹਿ ਗਈ ਸਾਈਡ ਤੇ, ਬਾਕੀ ਇਹ ਵੀਡੀਓ ਜਿਹੜੇ ਫੌਜੀ ਸਾਹਿਬ ਦੇ ਪੁਰਾਣੇ ਯਾਰ ਆ, ਦੇਖੋ ਉਹਨਾਂ ਨਾਲ ਮੇਲ ਹੋ ਗਿਆ। ਠੀਕ ਹੈ, ਮੱਝਾਂ ਦਾ ਕੰਮ ਚੱਲੀ ਜਾਣਾ, ਪਰ ਜਿਹੜੇ ਫੌਜੀ ਸਾਹਿਬ ਦੇ ਪੁਰਾਣੇ ਯਾਰ ਸੀ ਨਾ, ਉਹ ਵੀ ਮਿਲ ਪਏ ਇਹਨਾਂ ਨਾਲ। ਫੌਜੀ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਸਿੰਘ ਜੀ।
ਫੌਜੀ ਸਾਹਿਬ, ਪੁਰਾਣੇ ਯਾਰ ਨਾਲ ਫਿਰ ਮੁਲਾਕਾਤ ਹੋ ਗਈ ਤੁਹਾਡੀ?
ਹਾਂਜੀ, ਪੁਰਾਣੇ ਯਾਰਾਂ ਨਾਲ ਬਹੁਤ ਬਹੁਤ ਮੁਲਾਕਾਤ ਹੋਈ ਜੀ। ਬੜੀ ਦੂਰੋਂ ਦੂਰੋਂ ਫੋਨ ਆਉਂਦੇ ਆ, ਆਂਦੇ ਸਾਡਾ ਫੌਜੀ ਭਰਾ ਇਹ ਕੰਮ ਕਰਦਾ, ਸਾਨੂੰ ਮਈਆਂ ਦਿਆ ਕਰੋ।
ਹਾਂ,
ਮੈਂ ਕਿਹਾ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਲੈ ਜਾਓ ਜੀ ਮਈਆਂ ਤੁਹਾਡੀਆਂ ਜੀ।
ਤੇ ਫੌਜੀ ਸਾਹਿਬ ਉਹ ਉਹ ਫੌਜੀ ਲੈ ਗਏ ਆਪਣੇ?
ਆ ਲੈ ਕੇ ਗਿਆ ਜੀ।
ਅੱਛਾ
ਹਾਂਜੀ, ਫੌਜੀ ਇੱਕ ਲੈ ਕੇ ਗਿਆ ਜੀ ਅਨੰਦਪੁਰ ਸਾਹਿਬ ਦਾ, ਅਨੰਦਪੁਰ ਸਾਹਿਬ ਤੋਂ ਸਤਾਰਾਂ ਕਿਲੋਮੀਟਰ ਉੱਪਰ ਸਾਈਡ ਨੂੰ ਹੀ ਉਹ ਝੋਟੀ ਇੱਕ ਲੈ ਗਿਆ ਜੀ।
ਅੱਛਾ, ਹਾਂਜੀ।
ਲਾ ਕੇ ਆਏ, ਬੜਾ ਖੁਸ਼ ਹੋਇਆ, ਕੈਪਟਨ ਪੈਨਸ਼ਨ ਆਇਆ ਜੀ।
ਲੈ ਵੇਲ, ਇਹ ਗੱਲ ਬਣਦੀ ਆ ਫਿਰ।
ਹਾਂਜੀ ਹਾਂਜੀ ਹਾਂਜੀ, ਤਾਂ ਦੀ ਬਣਦੀ ਜੀ। ਵੇਖੋ ਮਹਾਰਾਜ ਕਿਰਪਾ ਕਰੇ, ਆਪਾਂ ਸੱਚ ਤੇ ਚੱਲੀਏ, ਡੰਗਰ ਚੰਗਾ ਦੇਈਏ, ਅਗਲਾ ਚੋਏ ਆਪਾਂ ਨੂੰ ਸੀਸ ਦੇਵੇ।
ਹਾਂਜੀ ਹਾਂਜੀ, ਫੀਸ ਦੇ ਵੀ ਬਸ ਬਸ ਬਸ, ਐ ਨਾ ਜਾ ਗਾਣੇ ਕੱਢੀ ਜਾਓ, ਉਹਨਾਂ ਕੀ ਫਾਇਦਾ ਕਿ ਨਹੀਂ?
ਹਾਂਜੀ, ਫੇਰ ਹੀ ਗੱਲ ਬਣਦੀ ਜੀ। ਹਾਂਜੀ, ਨਹੀਂ ਜੇ ਜਾ ਕੇ ਆਪਾਂ ਗਾਣੇ ਲਈਆਂ ਮਾਲ ਵੇਚਣਾ, ਇਹ ਮਹਾਰਾਜ ਦਾ ਮਾਲ ਆ।
ਹਾਂ
ਇਹ ਦੁੱਧ ਪੁੱਤ ਰੱਬ ਬੜਾ ਔਖਾ ਦਿੰਦਾ, ਪਰਮੇਸ਼ਰ ਜਿਹੜਾ ਦੁੱਧ ਪੁੱਤ ਦਿੰਦਾ ਬਹੁਤ ਔਖਾ ਦਿੰਦਾ।
ਬਾਜੀ ਬਸ ਆ ਪੱਖੇ ਬੰਦ ਕਰ ਦਿਓ। ਬਹੁਤ ਬੜਾ, ਬਿਲਕੁਲ ਜੀ।
ਇਹਨੂੰ ਬੰਦਾ ਹਿਸਾਬ ਨਾਲ ਵਰਤੇ, ਸਾਰੀ ਜ਼ਿੰਦਗੀ ਖਾਂਦੇ ਰਹੋ।
ਹਾਂਜੀ
ਤੇ ਜੇ ਆਪਾਂ ਚਗਲ ਮਾਰਾਂਗੇ ਥੋੜਾ ਜਿਹਾ ਰੱਬ ਦੇਊਗਾ, ਖੋਲੂਗਾ।
ਹਾਂ, ਲਾਈਟ।
ਇਹ ਗੱਲ ਆ। ਪਰਮੇਸ਼ਰ ਹਰ ਇੱਕ ਦਾ ਭਲਾ ਕਰੇ। ਮਹਾਰਾਜ ਜਿਹੜਾ ਸਾਡੇ ਕੋਲੋਂ ਖੜੇ ਵਪਾਰੀ ਭਰਾ ਉਹਨੂੰ ਵੀ ਰੋਟੀ ਦੇਵੇ, ਜਿਹੜਾ ਕੋਈ ਵੀਰ ਭਰਾ ਫੌਜੀ ਕੋਈ ਦੂਜਾ ਭਰਾ ਖੜੇ ਉਹਨੂੰ ਦੁੱਧ ਚੰਗਾ ਦੇਣ, ਉਹ ਦੋਵੇਂ ਟਾਈਮ ਸਾਨੂੰ ਸੀਸ ਦੇਵੇ ਚੋ ਕੇ ਮੱਝ।
ਹਾਂ ਸਹੀ। ਤੇ ਫੌਜੀ ਸਾਹਿਬ, ਤੀਜੀ ਵੀਡੀਓ ਹੋ ਗਈ, ਚੌਥੀ ਵੀਡੀਓ ਹੋ ਗਈ ਆਪਣੀ, ਤੇ ਕਿੰਨਾ ਕੁ ਆਨੰਦ ਆਇਆ?
ਇਹ ਤੀਜੀ ਵੀਡੀਓ ਹੋ ਗਈ ਜੀ ਆਪਣੀ। ਬੜਾ ਆਨੰਦ ਆਇਆ ਕਿ ਮਹਾਰਾਜ ਦੀ ਕਿਰਪਾ ਨੇ ਇੰਨਾ ਅਜੇ ਤੱਕ ਆਇਆ ਹੀ ਨਹੀਂ ਸੀ ਆਨੰਦ, ਜਿੰਨਾ ਵੀਡੀਓ 'ਚ ਆਨੰਦ ਆ ਗਿਆ, ਇੰਨਾ ਆਨੰਦ ਨਹੀਂ ਹਜੇ ਤੱਕ ਆਇਆ ਜਦੋਂ ਦਾ ਕੰਮ ਕਰਨ ਡਏ।
ਅੱਛਾ ਜੀ। ਨਹੀਂ, ਇਹ ਜਿਵੇਂ ਪਹਿਲੋਂ ਕੰਮ ਚੱਲਦਾ ਸੀ ਉਹ ਵਧੀਆ ਸੀਗਾ, ਆਹ ਵਧੀਆ ਸੀ?
ਅੱਜ ਕੰਮ ਤੇ ਕੰਮ ਤੇ ਕੰਮ ਤੇ ਚੱਲੀ ਜਾਂਦਾ ਸੀ ਜੀ ਉਹ ਵੀ, ਪਰ ਆਹ ਜਿਹੜਾ ਆਨੰਦ ਹੈ ਵੱਖਰਾ ਆਨੰਦ ਆ, ਇਹ ਤੁਹਾਡਾ ਵੱਖਰਾ ਆਨੰਦ ਆਇਆ।
ਹਾਂਜੀ। ਅੱਛਾ, ਬੜਾ ਸਵਾਦ।
ਹਾਂਜੀ ਹਾਂਜੀ, ਇਹ ਤਾਂ ਮਜ਼ਾ ਆ ਗਿਆ ਜੀ। ਹਾਂਜੀ, ਪਹਿਲਾਂ ਪਹਿਲਾਂ
ਚਲੋ ਬਾਕੀ ਫੌਜੀ ਸਾਹਿਬ, ਕੰਮ ਤੁਸੀਂ ਵਧੀਆ ਕਰਦੇ ਆ ਤਾਂ ਹੀ ਆਨੰਦ ਆਈ ਜਾਂਦਾ, ਨਹੀਂ ਤਾਂ ਫਿਰ ਆਨੰਦ।
ਹਾਂਜੀ ਹਾਂਜੀ, ਨਹੀਂ ਕੰਮ ਵਧੀਆ ਕਰਾਂਗੇ ਤਾਂ ਦੀ ਗੱਲ ਬਣਦੀ ਜੀ। ਅਸੀਂ ਤੇ ਉਹ ਪਰਮੇਸ਼ਰ ਗਾੜੀ ਅਰਦਾਸ ਕਰਦੇ ਹਾਂ ਵੀ ਜਿਹੜਾ ਸਾਡੇ ਕੋਲ ਖੜਦਾ ਵੀਰ ਭਰਾ ਉਹ ਵੀ ਆਨੰਦ ਲਵੇ, ਅਸੀਂ ਵੀ ਆਨੰਦ ਲਈਏ, ਉਹ ਵੀ ਆਨੰਦ ਲਵੇ।
ਬਸ ਬਿਲਕੁਲ ਬਿਲਕੁਲ, ਹਾਂ ਬਸ ਬਸ ਬਸ, ਸੀਸ ਦੇਵੇ,
ਵੀਰ ਭਰਾ ਸੀਸ ਦੇਵੇ ਸਾਨੂੰ, ਗਾਲ ਨਾ ਕੱਢੇ, ਗਾਲ ਨਹੀਂ ਕਿਸੇ ਕੋਲ ਲੈਣੀ ਜੀ। ਹਾਂਜੀ ਹਾਂਜੀ, ਜੇ ਵੀਰ ਭਰਾ ਕਿਸੇ ਨੂੰ ਮਾੜੀ ਪੈ ਵੀ ਜਾਂਦੀ ਆ ਸਾਨੂੰ ਦੱਸ ਦੇ, ਮੈਂ ਬਦਲੀ ਕਰ ਦਾਂਗੇ, ਗਾਲ ਨਾ ਕੱਢੇ।
ਗੱਲ ਨਹੀਂ ਕਰਨੀ। ਬਿਲਕੁਲ ਜੀ। ਹਾਂਜੀ, ਗਾਲ ਨਾ ਨਾ
ਗਾਲ ਬਾਕੀ ਗਾਲ ਵਾਲੀ ਆਪਾਂ ਮੈਂ ਦੇਣੀ ਨਹੀਂ ਕਿਸੇ ਨੂੰ ਸੰਦੀਪ ਸਿੰਘ ਜੀ।
ਨਹੀਂ, ਉਹ ਉਹ ਹੈ ਹੀ ਦੇਣੀ ਤੇ ਆਪਾਂ ਨੂੰ ਹੈ ਹੀ ਨਹੀਂ।
ਹਾਂਜੀ, ਥੋੜਾ ਖਾ ਲਾਂਗੇ, ਉਲਾਂਭੇ ਵਾਲੀ ਮੈਂ ਨਹੀਂ ਦੇਣੀ।
ਬਸ ਜੀ ਬਸ, ਜਿਵੇਂ ਤੁਸੀਂ ਉੱਥੇ ਗੱਲ ਕੀਤੀ ਸੀ, ਹੱਕ ਦੇ ਉੱਥੇ ਖਾਧੀ, ਹੱਕ ਦੇ ਇੱਥੇ ਖਾਣੀ।
ਹਾਂਜੀ ਹਾਂਜੀ, ਹੱਕ ਦੀ ਬਸ, ਹੱਕ ਦੀ ਰੋਟੀ ਫੌਜ ਖਾਧੀ, ਹੱਕ ਦੀ ਇੱਥੇ ਖਾਣੀ ਆ।
ਹਾਂਜੀ। ਚਲੋ ਫੌਜੀ ਸਾਹਿਬ, ਨਫਾ ਨੁਫਾ ਬਾਕੀ ਵੇਖੀ ਜਾਂਦੀ ਹੈ, ਨਫਾ ਲੈਣਾ ਹੀ ਪੈਣਾ ਕਿ ਨਹੀਂ?
ਹਾਂਜੀ, ਨਫਾ ਵੀ ਰੱਬ ਦਿੰਦਾ ਵਾ, ਮਾਰੀ ਰੱਬ ਰੋਟੀ ਦੇ ਹੀ ਜਾਂਦਾ ਵਾ।
ਬਿਲਕੁਲ।
ਜੇ ਹੱਕ ਦੀ ਰੋਟੀ ਖਾਵਾਂਗੇ ਰੱਬ ਨੇ ਦੇ ਹੀ ਜਾਣੀ ਆ। ਜੇ ਆਪਾਂ ਕਿਸੇ ਦੀ ਰੋਟੀ ਖੋਵਾਂਗੇ ਫਿਰ ਰੱਬ ਆਪਣੀ ਵੀ ਖੋਹ ਲਊਗਾ।
ਚਲੋ ਇਹ ਤਾਂ ਗੱਲ ਸਹੀ, ਬਿਲਕੁਲ ਜੀ।
ਇਹ ਗੱਲ ਹੁੰਦੀ। ਮਹਾਰਾਜ ਹਰ ਇੱਕ ਨੂੰ ਦੇਵੇ, ਪਰਮੇਸ਼ਰ ਹਰ ਇੱਕ ਨੂੰ ਦੇਵੇ।
ਵਾਹ ਜੀ ਵਾਹ ਵਾਹ ਵਾਹ। ਚਲੋ ਅੱਜ ਫੌਜੀ ਸਾਹਿਬ ਕਿੰਨੀਆਂ ਫਿਰ?
ਹਾਂਜੀ, ਅੱਜ ਛੇ ਆ ਜੀ, ਅੱਜ ਛੇ ਝੋਟੀਆਂ ਜੀ।
ਛੇ ਝੋਟੀਆਂ ਇੱਧਰ ਦੀਆਂ ਉਧਰ ਦੀਆਂ?
ਉਧਰ ਦੀਆਂ ਜੀ ਤਿੰਨ, ਉਧਰ ਦੀਆਂ ਜੀ ਤਿੰਨ, ਇਹ ਸਰਸੇ ਦੀਆਂ ਵਾ।
ਹਾਂਜੀ।
ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ,
ਅੱਛਾ, ਅੱਛਾ, ਬਾਕੀ ਉਧਰ ਦੀਆਂ,
ਹਾਂ, ਇਹ ਦੱਸਦੇ ਤੁਹਾਨੂੰ ਜੀ, ਇਹ ਤਿੰਨ ਸਰਸੇ ਦੀਆਂ ਜੀ, ਇਹ ਤਿੰਨ ਸਰਸੇ ਦੀਆਂ, ਦੋ ਫਰੀਦਕੋਟ ਦੀਆਂ।
ਇਹ ਉਧਰ ਲੀਆਂ ਤੇ ਇਹ ਇੱਧਰ ਲੀਆਂ। ਵਾਹ ਜੀ ਵਾਹ।
ਇੱਕ ਇਹ ਜਿਹੜੀ ਚਾਰ ਨੰਬਰ ਆ, ਇਹ ਫਰੀਦਕੋਟ ਦੀ ਜੀ, ਠੀਕ ਹੈ ਜੀ।
ਹਾਂਜੀ, ਅਰੇ ਫਰੀਦਕੋਟ ਦੀ ਆ।
ਹਾਂਜੀ, ਇਹ ਬੂਰੀ ਇੱਧਰ ਦੀ ਆ ਜੀ, ਬਾਰਡਰ ਤੋਂ ਲਈ ਆ, ਨੀਲੀ ਬੂਰੀ ਆ, ਇਹ ਇੱਧਰ ਦੀ ਆ।
ਵਾਹ। ਅੱਛਾ, ਬਸ ਠੀਕ ਆ।
ਇਹ ਮੈਂ ਇੱਧਰ ਦੀ ਆ, ਦੁੱਧ ਬੜਾ ਸੋਲਾਂ ਕਿਲੋ ਮੈਂ ਕੱਢਦੀ ਆ।
ਆ ਜਾਓ ਫੌਜੀ ਸਾਹਿਬ, ਉਧਰ ਆਓ ਫਿਰ, ਉਧਰ ਆ ਜਾਓ, ਇੱਧਰ ਆ ਜਾਓ, ਇੱਧਰ ਸ਼ੁਰੂ ਕਰੀਏ।
ਹਾਂਜੀ ਹਾਂਜੀ, ਚਲੋ ਜੀ।
ਇਹ ਗੱਬਣਾ ਫੌਜੀ ਸਾਹਿਬ, ਇਹ ਗੱਬਣਾ
ਹਾਂਜੀ, ਗੱਭਣ ਜੀ, ਗੱਭਣ।
ਤੇ ਫੌਜੀ ਸਾਹਿਬ ਸੂਆ ਕਿੰਨਵਾਂ?
ਇਹ ਦੂਜਾ ਸੂਆ ਜੀ, ਦੂਜਾ ਸੂਆ ਗੱਭਣ ਆ, ਮੈਂ ਦਸ ਦਿਨ ਅਜੇ ਲੈਂਦੀ ਆ ਜੀ।
ਦੂਜਾ ਸੂਆ। ਅੱਛਾ, ਦਸ ਦਿਨ ਲਊਗੀ।
ਹਾਂਜੀ, ਦਸ ਦਿਨ ਲਊਗੀ, ਬਹੁਤ ਬਣਦੀ ਆ, ਮੈਂ ਟੱਪ ਲਾ ਦੂਗੀ ਥੱਲਿਓਂ। ਤੇ ਦੂਜਾ ਸੂਆ ਛਿੱਗੀ ਆ ਜੀ।
ਅੱਛਾ ਭਾਜੀ, ਆ ਜਾਓ ਫਿਰ, ਆ ਫੜਾ ਦਿਓ ਜੀ।
ਪਹਿਲਾਂ ਨੇ ਇਹਨੇ ਸੋਲਾਂ ਲੀਟਰ ਦੁੱਧ ਚੋਇਆ ਵਾ, ਪਹਿਲਾਂ ਨੇ ਇਹਨੇ ਸੋਲਾਂ ਲੀਟਰ ਦੁੱਧ ਚੋਇਆ।
ਵੇਖੋ ਜੀ ਦੂਜਾ।
ਅਰਕਾ ਮਹਾਰਾਜ ਜੀ ਕੋਈ ਸੇਵਾ ਕਰੇ ਵੀਰ ਭਰਾ, ਭਾਵੇਂ ਵੀਹ ਚੋਲੇ, ਬਾਕੀ ਦੁੱਧ ਸੇਵਾ ਦਾ ਜੀ ਵੇਖੋ।
ਹਾਂਜੀ, ਬਸ ਠੀਕ ਆ। ਚਲੋ ਜੀ, ਲਓ ਜੀ, ਵੇਖੋ ਕਰਾਂ ਦੀ ਝੋਟੀ ਵੇਖੋ
ਹਾਂਜੀ ਹਾਂਜੀ, ਇਹ ਪਿਓਰ
ਤੇ ਥੱਲਾ ਵਿਖਾਓ, ਵਿਖਾਓ, ਵੇਖੋ ਕਰਾਂ ਦੀ ਕੁਆਲਿਟੀ, ਝੋਟੀ ਦੀ ਕੁਆਲਿਟੀ ਵੱਡੀ ਝੋਟੀ ਨਾਲੇ ਪੂਰੀ। ਫੌਜੀ ਸਾਹਿਬ, ਬੜੀ ਫਿਰ ਤੁਸੀਂ ਬੜੀ ਦੂਰ ਆਣਾ ਗਾਨੇ ਹਨਾ ਜੀ।
ਹਾਂਜੀ ਹਾਂਜੀ, ਮੈਂ ਚੰਗੀ ਚੰਗੀ ਆਪਾਂ ਕੱਢ ਕੇ ਲਿਆਉਣੀ ਤਰਕੀਬ ਸੌ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਮੈਂ ਚੰਗੀ ਦਾ ਮਜ਼ਾ ਵਾ, ਮਾੜੀ ਨੂੰ ਕੀ ਕਰਨਾ ਆਪਾਂ?
ਮਾੜੀ ਕੀ ਕਰਨਾ,
ਕੋਈ ਵੀਰ ਭਰਾ ਖੜੂਗਾ ਆਪਣੇ ਕੋਲ, ਉਹਨੂੰ ਵੀ ਦਸ ਪੈਸੇ ਦੇਊਗੀ।
ਦਊਗੀ ਦਊ ਬਿਲਕੁਲ।
ਜਿੱਦਾਂ ਆਪਣੇ ਕੋਲ ਹੀ ਮੈਂ ਬੱਜੀ, ਆਪਾਂ ਬਾਈ ਹਜ਼ਾਰ ਰੁਪਇਆ ਨਫਾ ਬੰਦੇ ਨੂੰ ਦਿੰਦੇ ਹਾਂ, ਜੇ ਵਿੱਚ ਰੋਟੀ ਛੱਡੀ ਤੇ ਤਾਂ ਵੀ ਦਿੰਦੇ ਹਾਂ, ਤੇ ਨਹੀਂ ਤਾਂ ਉਹਨੂੰ ਦੋ ਨਹੀਂ ਲੱਭਣਾ।
ਹਾਂਜੀ, ਹਾਂ ਹਾਂ ਬਿਲਕੁਲ। ਭਾਜੀ ਖੜੋ ਮਾੜਾ ਜਿਹਾ, ਖੜੋ ਜੀ, ਹੁਣ ਵਿਖਾਓ ਜੀ ਚੰਗੀ ਤਰ੍ਹਾਂ।
ਹਾਂਜੀ, ਉਹਨੂੰ ਅਜੇ ਮਤਲਬ ਹਰਿਆਣੇ ਵਾਲੇ ਨੂੰ ਛੇ ਉਹਨੇ ਕਿਰਾਇਆ ਦਿੱਤਾ, ਇੱਕ ਅਠਾਈ ਦੇ ਆਪਣੇ ਕੋਲ ਨਹੀਂ, ਉਹਨੂੰ ਮੈਂ ਡੇਢ ਦਿੰਦਾ ਹਾਂ, ਛੇ ਕਿਰਾਇਆ ਦਿੱਤਾ, ਫਿਰ ਵੀ ਉਹਨੇ ਜਾ ਕੇ ਪੌਣੇ ਦੋ ਲੱਖ ਦੀ ਮੈਂ ਵੇਚ।
ਚਲੋ ਤੋਰੋ। ਵਾਹ ਜੀ ਵਾਹ। ਹਾਂਜੀ, ਪੌਣੇ ਦੋ ਲੱਖ, ਬਿਲਕੁਲ ਜੀ ਬਿਲਕੁਲ।
ਹਾਂਜੀ, ਜੇ ਗੱਲ ਕਿਸੇ ਦੀ ਰੋਟੀ ਛੱਡਾਂਗੇ ਫਿਰ।
ਬਾਕੀ ਫੌਜੀ ਸਾਹਿਬ ਪਤਾ ਗੱਲ, ਬਿਲਕੁਲ ਹਾਂ, ਜਾਂ ਕੋਈ ਆਪ ਹੀ ਨਫਾ ਲੈ ਲੈਂਦਾ ਨਾ
ਹਾਂਜੀ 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 ਹਾਂਜੀ, ਆਪ ਵੀ ਅਸੀਂ ਲੈਂਦੇ ਜੀ, ਆਪ ਵੀ ਸਾਨੂੰ ਦੋ ਤਿੰਨ ਹਜ਼ਾਰ ਮਿਲ ਜੇ ਬਹੁਤ ਆ।
ਬਹੁਤ।
ਰੱਬ ਨੇ ਬੜਾ ਕੁਛ ਦਿੱਤਾ, ਦੋ ਤਿੰਨ ਹਜ਼ਾਰ ਰੁਪਇਆ ਨਫਾ ਥੋੜਾ, ਛੇ ਮਹੀਆਂ ਵੇਚਾਂਗੇ, ਸਾਡਾ ਰੁਪਈਆ ਬਾਰਾਂ ਤੇਰਾਂ ਹਜ਼ਾਰ ਬਣ ਜਾਣਾ।
ਬਾਅਦ ਜੀ ਬਾਤ
ਜੇ ਇੱਕ ਚੋਂ ਬਾਰਾਂ ਲਾਵਾਂਗੇ, ਉਹ ਥੋੜਾ ਚਿਰ ਕੰਮ ਚੱਲੂਗਾ, ਉਹ ਥੋੜਾ ਚਿਰ ਚੱਲਦਾ।
ਥੋੜਾ ਜਿਹਾ ਜਗ੍ਹਾ ਮਿਲ ਜੂ। ਬਿਲਕੁਲ। ਬੋਲੋ ਜੀ ਫਿਰ, ਬੋਲੋ।
ਹਾਂਜੀ, ਮਹਾਰਾਜ ਨੇ ਬੜਾ ਕਿਰਪਾ ਕੀਤੀ ਆ ਜੀ। ਇਹਦਾ ਮੁੱਲ ਤਾਂ ਭਾਵੇਂ ਜੀ ਜਿੰਨਾ ਮਰਜ਼ੀ ਕਰਾ ਲਓ, ਝੋਟੀ ਬਹੁਤ ਵੱਡੀ ਆ। ਥੋੜੀ ਜਿਹੀ ਝੋਟੀ ਜਦੋਂ ਦਸ ਦਸ ਦਿਨ ਲੈਂਦੀ, ਉਹ ਤੇ ਸਾਨੂੰ ਪਤਾ ਵਾ, ਵੀਡੀਓ 'ਚ ਅਸੀਂ ਪਾਉਣੀ ਨਹੀਂ ਪਾਤੀ ਆ।
ਹਾਂ ਹਾਂਜੀ
ਚਲੋ ਜੇ ਵੀਰ ਭਰਾ ਨੂੰ ਜੇ ਹੁਣ ਲੈ ਲੇ ਤਾਂ ਆਪਣੀ ਸਮਝ ਨਾਲ ਉਹ ਹੁਣ ਲੈ ਲੇ, ਜੇ ਤਿਆਰ ਹੋਈ ਤੇ ਤੁਹਾਨੂੰ ਪਤਾ ਫਿਰ ਦੋ ਲੱਖ ਦੀ ਭਾਵੇਂ ਝੋਟੀ ਵੇਚ ਵੀ ਆ।
ਹਾਂਜੀ ਹਾਂਜੀ
ਹਾਂਜੀ, ਇਹਦਾ ਮੁੱਲ ਇੱਕ ਸੱਠ ਆ ਜੀ।
ਹਾਂ,
ਹਾਂਜੀ, ਬਾਕੀ ਵਿੱਚੋਂ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ। ਛਿੱਗੀ ਝੋਟੀ ਆ ਵੀ,
ਕਿੰਨਾ ਕਰ ਦੋਗੇ?
ਹੋਰ ਪੰਜ ਕਰ ਦਾਂਗੇ, ਕੋਈ ਗੱਲ ਨਹੀਂ। ਇੱਕ ਪਚਵੰਜਾ ਦੇ ਦਈਏ,
ਫੌਜੀ ਸਾਹਿਬ ਸਹੀ ਰੇਟ ਲਾਇਆ ਕਰ।
ਸਹੀ ਰੇਟ ਕਰਦੀ ਆ, ਫਿਰ ਡੇਢ ਦੀ ਦੇ ਦਾਂਗੇ ਝੋਟੀ, ਕੋਈ ਗੱਲ ਨਹੀਂ ਜੀ।
ਅੱਛਾ,
ਦੇਖੋ, ਡੇਢ ਦੀ ਦੇ ਦਾਂਗੇ ਝੋਟੀ, ਬਹੁਤ ਮਤਲਬ ਕੁਆਲਿਟੀ ਦੀ ਇੱਕ ਨੰਬਰ ਜੀ। ਵੇਖੋ ਨਾਲਾਂ ਦੁੱਧ ਵਾਲੇ ਪੈਪ ਵੇਖੋ ਕਿਹੜੇ ਕਿਹੜੇ ਆ।
ਨਹੀਂ ਨਹੀਂ, ਝੋਟੀ ਤੇ ਚੰਗੀ ਆ, ਝੋਟੀ ਮਾੜੀ ਨਹੀਂ।
ਹਾਂਜੀ, ਮਹਾਰਾਜ ਕਿਰਪਾ ਕਰੇ।
ਚਲੋ ਬਾਕੀ ਹੋਰ ਕਰਦੇ ਮੌਕੇ ਤੇ।
ਬਾਕੀ ਕੋਈ ਨਹੀਂ, ਮੌਕੇ ਤੇ ਕੋਈ ਗੱਲ ਨਹੀਂ, ਛੋਟ ਕਰ ਦਾਂਗੇ ਜੀ, ਹੋਰ ਕੋਈ ਗੱਲ ਨਹੀਂ।
ਆ ਜਾਓ ਆ ਜਾਓ, ਛੋਟ ਕਰ ਦੋ। ਆ ਜਾਓ। ਆ ਆ ਵੀ ਗੱਬਣੀ ਹੈ ਜੀ,
ਹਾਂਜੀ, ਇਹ ਵੀ ਗੱਭਣ ਜੀ, ਇਹਦਾ ਦੂਜਾ ਸੂਆ ਵਾ ਜੀ, ਛਿੱਗੀ ਇਹ ਆ ਜੀ, ਦੂਜਾ ਸੂਆ ਇਹਦਾ।
ਗੱਬਣ ਝੋਟੀ ਤੇ ਕਾਲੀ ਸ਼ਾਹ ਝੋਟੀ ਹਨਾ ਜੀ ਫੌਜੀ ਸਾਹਿਬ?
ਹਾਂਜੀ ਹਾਂਜੀ, ਬਿਲਕੁਲ ਜੈਡ ਬਲੈਕ ਜੀ।
ਜੈਡ ਬਲੈਕ, ਜੈਡ ਬਲੈਕ ਵੇਖੋ।
ਆਹ ਵੇਖੋ ਜੀ, ਇਹ ਬਿਲਕੁਲ ਜੈਡ ਬਲੈਕ ਆ, ਇੱਕ ਵਾਲ ਵੀ ਸਰੀਰ ਤੇ ਇਹਦਾ ਚਿੱਟਾ ਨਹੀਂ ਜੀ।
ਹਾਂ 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 ਹਾਂ,
ਸਿਰ ਤੋਂ ਲੈ ਕੇ ਪੈਰਾਂ ਤੱਕ ਕੋਈ ਇੱਕ ਵਾਲ ਵੀ ਚਿੱਟਾ ਕਰ ਦੂ, ਫਰੀ ਦੇ ਦਾਂਗੇ ਮੈਂ।
ਫਰੀ ਚੱਲਣ ਦੋ। ਖੋਲੋ ਜੀ ਬਾਈ ਜੀ।
ਹਾਂਜੀ ਹਾਂਜੀ,
ਲਓ ਜੀ, ਵੇਖੋ ਕਰਾ ਨਿੱਕਾ ਸਿੰਘ ਝੋਟੀ ਦਾ
ਨਿੱਕਾ ਸਿੰਗ, ਬਾਕੀ ਰੀਜਨਲ ਸਿੰਗ, ਕੋਈ ਸਿੰਗ ਨਹੀਂ ਬਣਿਆ ਇਹਨਾਂ ਤਿੰਨਾਂ ਝੋਟੀਆਂ ਦਾ ਜੀ, ਵੇਖੋ ਰੀਜਨਲ ਸਿੰਘ ਹੋ ਗਿਆ।
ਫੌਜੀ ਸਾਹਿਬ ਕੋਲ ਤਿੰਮੋ ਵਾਲੀ ਹੈ ਫੌਜੀ ਸਾਹਿਬ। ਚਲੋ ਲੈ ਚਲੋ ਕਰਾ ਦੀ।
ਵੇਖੀ ਚਲੋ ਫੌਜੀ ਸਾਹਿਬ
ਓਰੀਜਨਲ ਸਿੰਘ ਨੂੰ ਵੇਖੋ ਮੈਂ ਮੈਂ ਕਿੱਥਾਂ ਦਾ ਲੱਗਾ ਵਾ।
ਐ ਲੱਗਾ।
ਹਾਂਜੀ ਹਾਂਜੀ
ਫੌਜੀ ਦਾ ਕਿਹੜਾ ਥਾਣ ਹੋਊਗਾ ਤੁਹਾਡੇ ਕੋਲ?
ਹਾਂਜੀ।
ਥਾਣ ਕਿਹੜਾ ਹੋਊਗਾ ਇਹ?
ਇਹ ਬਹੁਤ ਨੋਕ ਵਾਲਾ ਥਣ ਹੈ ਜੀ, ਨੋਕ ਵਾਲਾ ਥਣ ਸਪੈਸ਼ਲ।
ਨੋਕ ਵਾਲਾ ਸਪੈਸ਼ਲ ਨੋਕ ਵਾਲਾ।
ਹਾਂਜੀ, ਐਡੀ ਐਡੀ ਮੋਟੀ ਧਾਰ ਆਊਗੀ, ਤਿੰਨ ਕਿਲੋ ਝੋਟੀ ਗਾੜ ਵੀ ਕੱਢੂਗੀ, ਤਿੰਨ ਕਿਲੋ ਗਾੜ ਕੱਢਦੀ ਹੈ, ਢਾਈ ਕਿਲੋ ਇਹਨੇ ਕੱਢੀ ਆ ਪਹਿਲਣ ਨਹੀਂ, ਐਰਕਾ ਦੂਜਾ ਸੂਆ ਜੀ, ਐਰਕਾ ਤਿੰਨ ਕਿਲੋ ਗਾੜ ਕੱਢੂਗੀ।
ਬਸ ਠੀਕ ਆ। ਵਾਹ ਜੀ, ਬਸ ਤਿੰਨ ਕਿਲੋ ਗਾ। ਹਾਂਜੀ ਹਾਂਜੀ, ਖੜਾਓ ਬਾਈ ਜੀ ਮਾੜਾ ਜਿਹਾ ਖੜਾਓ। ਲਓ ਜੀ, ਵਿਖਾਓ ਕਰੋ ਚੰਗੀ ਤਰ੍ਹਾਂ। ਐ ਕਾਲੀ ਸ਼ਾਹ ਝੋਟੀ ਆ।
ਇੱਕ ਵਾਲ ਨਹੀਂ ਚਿੱਟਾ ਲੱਗੂ ਕਿਤੇ ਸਰੀਰ ਤੇ ਵੀ।
ਚਲੋ ਫੌਜੀ ਚੰਗੀ ਬਣੂ ਥੋੜਾ।
ਬਹੁਤ ਬਣੂ ਜੇ ਦਿਨ ਲੈਂਦੀ ਆ, ਇਹਦੇ ਅਜੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ।
ਅੱਛਾ, ਬਾਰਾਂ ਦਿਨ ਪੂਰੇ ਆ।
ਹਾਂਜੀ, ਅਠਾਰਾਂ ਤਰੀਕ ਨੂੰ ਦਿਨ ਪੂਰੇ, ਝੋਟੀਆਂ ਚਲੋ ਦਿਨ ਲੈਂਦੀਆਂ ਵਾ। ਇਹ ਵੀ ਚਲੋ ਪਾ ਕੇ ਹੁਣ ਡੰਗਰ ਲੱਭਦਾ ਨਹੀਂਗਾ, ਡੰਗਰ ਦਾ ਮੁੱਲ ਪੂਰਾ ਬੜਾ ਔਖਾ।
ਠੀਕ ਆ। ਨਹੀਂ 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 ਲੱਭ
ਇੱਕ ਆ ਵਿਸਾਖੀ ਆ ਰਹੀ ਆ, ਉਹਦਾ ਕਰਕੇ ਡੰਗਰਾਂ ਦੀ ਜ਼ਿਆਦਾ ਖਿੱਚ ਚੱਲਣ ਡਈ ਆ।
ਕੋਈ। ਆਪਾਂ ਨਹੀਂ ਜਾਂਦੇ ਮੰਡੀ, ਮੰਡੀ ਤੇ ਇੱਥੇ ਇੱਥੇ ਮੰਡੀ ਆ।
ਹਾਂਜੀ, ਨਹੀਂ ਸਾਡਾ ਇੱਥੇ ਹੀ ਮਾਲ ਵਿਕ ਜਾਂਦਾ ਜੀ, ਮੰਡੀ ਜ਼ਰੂਰ ਐਵੇਂ ਧੁੱਪ ਸੇਕਣੀ ਆ ਜੀ। ਹਾਂਜੀ, ਇੱਥੇ ਮਹਾਰਾਜ ਕਿਰਪਾ ਨਾਲ ਮਾਲ ਵਿਕ ਜਾਂਦਾ ਆਪਣਾ ਜੀ।
ਬੋਲੋ ਜੀ।
ਹਾਂਜੀ, ਕੋਈ ਨਹੀਂ, ਜਿੰਨੇ ਦੀ ਆਖੋ ਦੇ ਦਿੰਦੇ ਸੰਦੀਪ ਸਿੰਘ ਜੀ। ਝੋਟੀ ਦੇ ਉਤਰਾ ਪੌਣੇ ਦੋ ਲੱਖ ਦੀ ਆਈ, ਜਿੱਦਾਂ ਆਖੋ ਕਰ ਲੈਨੇ, ਕੋਈ ਗੱਲ ਨਹੀਂ ਜੀ। ਇੱਕ ਪੰਤਾਲੀ ਦੀ ਦੇ ਦਈਏ ਜੀ।
ਹੋਰ ਜਾਨ ਫੌਜੀ ਸਾਹਿਬ, ਖੁਸ਼ੀ ਨਾਲ ਹੀ ਖੁਸ਼ੀ।
ਹੋਰ ਜਾਣਦਾ ਫਿਰ ਇੱਕ ਚਾਲੀ ਦੀ ਹੋ ਗਈ, ਕੋਈ ਗੱਲ ਨਹੀਂ। ਵੈਸੇ ਵੀਰ ਭਰਾ ਨੇ ਵੇਚਣੀ ਆ, ਕੋਈ ਗੱਲ ਨਹੀਂ। ਇੱਕ ਚਾਲੀ ਦੀ ਝੋਟੀ ਖੜ ਕੇ ਜਦੋਂ ਮਰਜੀ ਇਹ ਤਿਆਰ ਹੋਈ ਝੋਟੀ ਜਿਹੜੀ ਆ ਪੌਣੇ ਦੋ ਲੱਖ ਦੀ, ਭਾਵੇਂ ਵਿਸਾਖੀ ਲਾ ਦੇ ਤੇ ਭਾਵੇਂ ਜਿਹੜੇ ਮਰਜੀ ਮੇਲੇ 'ਚ ਵੇਚ ਦੇ।
ਚਲੋ ਮੋ ਕਰਦੇ ਜੀ ਮੌਕੇ ਮਾਰਦਾ।
ਕੋਈ ਨਹੀਂ, ਮੈਂ ਹੋਰ ਛੋਟ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਮਾਨਤਾਨ ਹੋ ਜਾਊਗਾ ਜੀ।
ਚਲੋ ਆ ਜਾਓ ਕਰੋ ਜੀ।
ਹਾਂਜੀ, ਇਹ ਵੀ ਗੱਭਣੀ, ਇਹਦਾ ਵੀ ਦੂਜਾ ਸੂਆ ਜੀ, ਛਿੱਕੀ ਦੰਦੀ ਆ।
ਇਹ ਵੀ ਕੱਪਣੀ ਹੈ, ਛੇ ਦੰਦ।
ਹਾਂਜੀ, ਇਹਨੇ ਪਤਲੂਨ ਨੇ ਵੀ ਸੋਲਾਂ ਲੀਟਰ ਦੁੱਧ ਚਵਾਇਆ ਵਾ। ਐਰਕਾ ਮਹਾਰਾਜ ਕਿਰਪਾ ਕਰੇ ਤੇ ਭਾਵੇਂ ਕੋਈ ਵੀਰ ਭਰਾ ਵੀਹ ਚੋਲੇ, ਬਾਕੀ ਦੁੱਧ ਸੇਵਾ ਦਾ।
ਬਸ ਠੀਕ ਹੈ, ਛੇ ਵਾਲਾ। ਲਓ ਜੀ, ਆਜੀ ਸਮਝਿਆ ਗੱਬਣਾ ਝੋਟੀਆ ਵੇਖੋ,
ਹਾਂਜੀ, ਹੁਣ ਇਹਦੀ ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਆ। ਮੈਂ ਸਾਡੀ ਕੋਈ ਜਿਹੜੀ ਗੱਭਣਿਆ ਪਿੱਛਾ ਮਾਰੇ ਕੋਈ ਥਣ ਮੈਂ ਤਾਂ ਘੱਟ ਨਿਕਲੇ, ਉਹ ਆਪਣੀ ਗਰੰਟੀ, ਬਾਕੀ ਦੁੱਧ ਸੇਵਾ।
ਸਮਝ ਸਮਝ ਨਾਲ ਵੇਖੋ ਕਰਾਂ ਦੀ ਲੇਵਾ ਵੇਖੋ, ਲੇਵਾ ਵੇਖੋ ਕਰਾਂ ਝੋਟੀ ਦਾ।
ਹਾਂਜੀ, ਬਾਕੀ ਮਹਾਰਾਜ ਕਿਰਪਾ ਕਰੇ, ਹਰ ਇੱਕ ਨੂੰ ਰੋਟੀ ਦੇਵੇ ਪਰਮੇਸ਼ਰ।
ਬਾਜ ਬਾਸ ਬਾਸ।
ਜਿਹੜਾ ਝੋਟੀ ਲੈ ਜਾਊਗਾ, ਭਾਵੇਂ ਤਿੰਨੀ ਥਾਈਆਂ ਨੂੰ ਵੇਚ ਲਈ, ਤਿੰਨੀ ਥਾਈਂ ਵੀ ਝੋਟੀ ਵਿਕੂਗੀ, ਨਫਾ ਦੇਊਗੀ।
ਅੱਛਾ,
ਹਾਂ, ਜੇ ਕੋਈ ਵੀਰ ਭਰਾ ਘਰ ਚੋਣ ਨੂੰ ਵੀ ਲੈ ਗਿਆ, ਫਿਰ ਵੀ ਮਜ਼ੇ ਲਊਗਾ। ਦੋ ਟਾਈਮ ਚੋ ਕੇ ਆਪਾਂ ਨੂੰ ਉਸੇ ਵੇਲੇ ਸੀਸ ਦੇਊਗਾ ਵੀ ਤੇਰੇ ਪੁੱਤ ਜੀ ਗਏ।
ਖੜੋ ਬਾਈ ਜੀ, ਖੜੋ। ਆ ਵੇਖੋ ਵੇਖੋ ਵੇਖੋ,
ਹਾਂਜੀ, ਰੋਕ ਰੋਕ ਰੋਕ, ਵੇਖੋ ਜੀ ਕੀ ਜੁਗਾੜ ਲੱਗਾ ਜੇ ਤੇ ਮਤਲਬ ਬਲੈਤਨ ਗਾਂ ਬਣੀ ਹੈ ਜੇ ਹੋਰ ਬਣੂਗੀ।
ਮਤਲਬ ਕਹਿਣ ਦਾ ਜਿਹੜਾ ਫੌਜੀ ਨੂੰ ਮਈਆਂ ਲੈ ਗਿਆ ਸੀਸਾ ਹੀ ਦਊਗਾ।
ਹਾਂਜੀ, ਬਲੈਤਨ ਗਾਂ ਹੀ ਆ ਜੀ, ਮਹਾਰਾਜ ਕਿਰਪਾ ਨਾਲ ਬਲੈਤਨ ਗਾਂ ਹੀ ਆ।
ਬਸ ਠੀਕ ਹੈ।
ਹਾਂਜੀ, ਇੱਕ ਤਾਂ ਉਤਨਾ ਹੀ ਐਂ ਕਰ ਦਿੰਦੇ ਨੇ ਲੋਕ ਵੀ ਐਂ ਕਰਦੀ ਆ, ਇਹ ਕਰਕੇ ਵਿਖਾਊਗੀ ਗਾਂ ਪਛਾਂ, ਮਤਲਬ ਚੱਡਾ ਐ ਕਰਕੇ ਫਿਰ ਵਿਖਾਊਗੀ, ਬਾਹਾਂ ਐ ਕਰ ਲਿਓ ਬਾਹਾਂ, ਇਸ ਤਰ੍ਹਾਂ ਦੀ ਝੋਟੀ ਹੈ ਜੀ।
ਹਾਂ ਠੀਕ ਹੈ। ਹਾਂ ਕਾਕੇ ਵਿਖਾਓ। ਹੂੰ,
ਮਹਾਰਾਜ ਕਿਰਪਾ ਕਰੇ।
ਬਸ ਠੀਕ ਹੈ।
ਹਾਂਜੀ ਹਾਂਜੀ, ਸੰਦੀਪ ਸਾਹਿਬ ਦੇ ਦਿਓ ਜਿੰਨੇ ਦੇਣੀ, ਕੋਈ ਗੱਲ ਨਹੀਂ, ਤੁਹਾਡਾ ਹੀ ਮਾਲ ਹੈ, ਕੋਈ ਗੱਲ ਨਹੀਂ।
ਹਾਂਜੀ,
ਇਹ ਡੇਢ ਦੀ ਦੇ ਦਾਂਗੇ ਝੋਟੀ ਜੀ। ਹੋਰ ਮਾਨਤਾਨ ਕਰ ਦਿੰਦੇ ਪੰਜ ਹਜ਼ਾਰ, ਹੋਰ ਮਾਨਤਾਨ ਪੰਜ ਹਜ਼ਾਰ, ਹੋਰ ਮਾਨਤਾਨ। ਜੇ ਕੋਈ ਜੋੜੀ ਇਕੱਠੀ ਲੈਂਦਾ ਜੀ, ਜੋੜੀ ਇਕੱਠੀ ਲੈਂਦਾ, ਉਹਨੂੰ ਜਿੰਨਾ ਮੁੱਲ ਪਾਇਆ ਉਹ ਚੋਂ ਪੰਜ ਹਜ਼ਾਰ ਰੁਪਈਆ ਹੋਰ ਲੈਸ, ਜੇ ਕੋਈ ਪੰਜ ਹਜ਼ਾਰ ਹੋਰ ਛੋੜ ਕਰਾਂਗੇ ਜੇ ਕੋਈ ਜੋੜੀ ਉਰਲੀ ਇਕੱਠੀ ਲੈਂਦਾ।
ਛੋੜ ਕਰ ਦਿਓ ਪੰਜ ਹਜ਼ਾਰ।
ਬਾਕੀ ਕੱਲੀ ਕੱਲੀ ਖੜਨੀ, ਕੱਲੀ ਕੱਲੀ ਲੈ ਜਾਏ, ਉਹ ਇੱਕ ਚਾਲੀ ਦੀ, ਇਹ ਇੱਕ ਪੰਤਾਲੀ ਦੀ, ਤੇ ਜੇ ਕੋਈ ਦੋਵੇਂ ਲੈਂਦਾ ਤਾਂ ਦੋਵਾਂ ਚੋਂ ਪੰਜ ਹਜ਼ਾਰ ਛੋੜ।
ਠੀਕ ਹੈ। ਚਲੋ ਖੁੱਲੀ ਹੋਰ ਕਰ ਦੇਣਗੇ, ਮੈਨੂੰ ਪਤਾ ਫੌਜੀ ਸਾਹਿਬ ਦਾ ਬਹੁਤ ਦਿਲ ਆ ਫੌਜੀ, ਬੜਾ ਦਿਲ ਆ ਫੌਜੀ ਸਾਹਿਬ ਦਾ।
ਹਾਂਜੀ ਹਾਂਜੀ, ਕੋਈ ਨਹੀਂ, ਮੌਕੇ ਤੇ ਮਾਨਤਾਨ ਹੋਰ ਕਰਦਾ ਹੈ, ਕੋਈ ਗੱਲ ਨਹੀਂ।
ਆਜੋ ਆਜੋ ਫੌਜੀ ਸਾਹਿਬ, ਲੋਹੀ ਆ ਗਈ, ਲੋਹੀ ਆ ਗਈ,
ਹਾਂਜੀ, ਕੋਈ ਗੱਲ ਨਹੀਂ, ਮਹਾਰਾਜ ਨੇ ਬੜਾ ਕੁਝ ਦਿੱਤਾ। ਆ ਜਾ ਬਈ। ਹਾਂਜੀ, ਇਹ ਵੀ ਇਹ ਵੀ ਦੂਜਾ ਸੂਆ ਜੀ, ਛਿੱਗੀ ਦੰਦੀ ਆ।
ਗੱਬਣ ਲੋਹੀ ਝੋਟੀ।
ਹਾਂਜੀ, ਗੱਭਣ ਆ, ਲੋਹੀ ਝੋਟੀ, ਲੱਤਾਂ ਲੋਹੀਆਂ ਵਾ।
ਲਓ ਜੀ, ਇਹ ਵੀ ਤੋਰੋ।
ਆਂਦੇ ਝੋਟੀ ਲੋਹੀ ਤੇ ਜ਼ਮੀਨ ਰੋਹੀ, ਇਹ ਬੜੀ ਕਰਮਾਂ ਵਾਲੀ ਹੁੰਦੀ ਆ, ਤਾਕਤ ਵਾਲੀ ਹੁੰਦੀ ਆ।
ਹਾਂ, ਕਰਮ ਵਾਲੀ ਹੁੰਦੀ ਆ। ਹੁਣ ਤਾਂ ਫੌਜੀ ਸਾਹਿਬ
ਇਹ ਵੀ ਤਾਕਤ ਵਾਲੀ ਝੋਟੀ ਆ ਆਪਣੀ।
ਪਹਿਲਾਂ ਕਹਿੰਦੇ ਲੋਹੀ ਲੋਹੀਆਂ ਮਿਲਦੀਆਂ ਨਹੀਂ, ਉਹਦਾ ਵਾਧੂ ਮਿਲਦੀਆਂ।
ਮਿਲਦੀਆਂ ਘੱਟ ਮਿਲਦੀਆਂ, ਲੋਕ ਡੰਗਰ ਮਿਲਦਾ ਜੇ ਗਾਂ ਹੀ ਜਿਹੜਾ ਲੱਗਾ ਹੋਵੇ ਉਹ ਕੀ ਕਰਨਾ ਆਪਾਂ ਡੰਗਰ।
ਨਾ ਨਾ ਨਾ, ਟੱਪ ਲਾਈ ਵੇ।
ਵੇਖੋ ਟੱਪ ਲਾਏ ਝੋਟੀ ਨੇ, ਇਹਦੇ ਵਿੱਚ ਦਸ ਦਿਨ ਰਹਿੰਦੀ ਆ। ਸਿੱਧੀ ਸਿੱਧੀ ਤੋਂ
ਵੇਖੋ ਕਰਾ ਦੀ। ਆਜੋ ਆਜੋ, ਲਿਆਓ।
ਛਿੱਗੀ ਦੰਦੀ ਆ, ਓਰੀਜਨਲ ਸਿੰਘ, ਸਿੰਘ ਨੂੰ ਹੱਥ ਨਹੀਂ ਅਸੀਂ ਲਾਇਆ ਜੀ।
ਨਹੀਂ ਲੈ ਬਾਜੀ, ਨਹੀਂ ਲੈ।
ਹਾਂ, ਓਰੀਜਨਲ ਸਿੰਘ। ਬਾਕੀ ਡੱਕ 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 ਡੱਕ।
ਖੜੋ ਖੜੋ ਜੀ, ਖੜੋ ਖੜੋ ਖੜੋ। ਵੇਖੋ, ਚਲੋ ਤੋਰੋ ਹੁਣ ਕਰਾਂ ਦੀ।
ਚਲੋ ਜੀ,
ਇਹ ਫਰੀਦਕੋਟ ਦੀ ਆ।
ਇਹ ਫਰੀਦਕੋਟ ਦੀ ਜੀ, ਇਹ ਫਰੀਦਕੋਟ ਦੀ, ਉਹ ਸੱਸੇ ਦੀਆਂ, ਇਹ ਫਰੀਦਕੋਟ ਦੀ।
ਬਸ ਠੀਕ ਆ, ਇਹ ਫਰੀਦਕੋਟ ਦੀ ਆ, ਠੀਕ ਆ।
ਹਾਂਜੀ,
ਬੋਲੋ,
ਇਹਦਾ ਮੁੱਲ ਨਹੀਂ ਆਪਾਂ ਜ਼ਿਆਦਾ ਮੁੱਲ ਨਹੀਂ ਆਪਾਂ ਕਰਨਾ, ਵੇਖੋ ਅਗਲੇ ਵੇਚਣ ਵਾਲੇ ਖਾਣੀਆਂ, ਉਹਨੂੰ ਵੀ ਦਸ ਪੈਸੇ ਦੇਣ ਜੀ। ਇਹਦਾ ਮੁੱਲ ਹੈ ਇੱਕ ਪੰਦਰਾਂ ਜੀ, ਠੀਕ ਹੈ ਜੀ। ਬਾਕੀ ਤੁਸੀਂ ਜਿੰਨਾ ਆਖੋਗੇ ਕੋਈ ਨਹੀਂ, ਆਪਾਂ ਮੁੱਲ ਦੱਸ ਕਰ ਦਿੰਦੇ, ਕੋਈ ਨਹੀਂ। ਪੰਜ ਹੋਰ ਛੋਟ ਇੱਕ ਦਸ ਦੀ ਦੇ ਦਾਂਗੇ।
ਹੋਰ ਜਾਣ ਦਿਓ ਫੌਜੀ ਸਾਹਿਬ, ਇੱਕੋ ਹੀ ਇੱਕੋ ਹੀ
ਹੋਰ ਜਾਣ ਦੋ, ਇੱਕੋ ਹੀ ਇੱਕ ਪੰਜ ਦੀ ਹੋ ਗਈ ਏ। ਇੱਕ ਪੰਜ ਦੀ ਝੋਟੀ ਲੈ ਜਾ, ਛਿੱਗੀ ਝੋਟੀ ਆ, ਚੌਦਾਂ ਲੀਟਰ ਵੀ ਦੁੱਧ ਚਬਾਊਗੀ।
ਲੱਖ ਨਹੀਂ ਜਾਂਦੀ ਫੌਜੀ ਸਾਹਿਬ,
ਉਹ ਲੱਖ ਦੀ, ਚਲੋ ਕੋਈ ਨਹੀਂ, ਫਿਰ ਜਾਂ ਤਾਂ ਤੁਸੀਂ ਕਹਿ ਤੇ ਉਹਦਾ ਝੋਟੀਆਂ ਵੱਧ ਆ, ਉਹ ਵੱਧ ਹੁਣ ਮਾਲ ਲੱਭਦਾ ਨਹੀਂ, ਨਹੀਂ ਮਾਲ ਲੱਭਦਾ ਨਹੀਂ, ਉਹ ਨਹੀਂ ਨਹੀਂ ਮਾਲ ਲੱਭਦਾ ਨਹੀਂ ਗੁਰੂਆ, ਲੱਭਦਾ ਨਹੀਂ ਮਾਲ, ਕੋਲ ਕੋ ਦਿੰਦੀ ਨਹੀਂ।
ਜਾਣ। ਠੀਕ ਆ, ਦੋ ਹੀ ਹੋਰ ਛੱਡ ਦਈਏ, ਅਠਾਨਵੇਂ ਦੇ ਦਈਏ। ਹੋ ਜਾ ਮੇਰੀ ਗੱਲ, ਮੇਰੀ ਲੱਖ ਵਿੱਚ ਦੋ ਹਜ਼ਾਰ ਛੱਡ ਦੋ ਹੋਰ। ਨਹੀਂ ਜਾਣ ਦੋ, ਨਹੀਂ ਜਾਣ ਦੋ, ਕੋਈ ਨਹੀਂ। ਅਠਾਨਵੇਂ ਹਜ਼ਾਰ ਜਾਣ ਦੋ, ਜਾਓ ਤੇ ਅਠਾਨਵੇਂ ਹਜ਼ਾਰ। ਆ ਜਾਓ ਆ ਜਾਓ ਆ ਜਾਓ। ਮੈਨੂੰ ਪਤਾ ਦਿਲ ਬਹੁਤ ਫੌਜੀ ਸਾਹਿਬ ਦਾ।
ਚਲੋ ਕੋਈ ਗੱਲ ਨਹੀਂ, ਦਿਲ ਤੇ ਕੋ ਆਪਾਂ ਵੀ ਦੋ ਹਜ਼ਾਰ ਲਈਏ। ਆਹ ਬੂਰੀ ਨੀਲੀ ਆ ਜੀ, ਇਹ ਤੀਜਾ ਸੂਆ, ਬੂਰੀ ਨੀਲੀ ਆ, ਤੀਜਾ ਸੂਆ ਜੀ।
ਇਹ ਪੂਰੀ ਨੀਲੀ, ਇਹ ਇਹ ਆਪਣੇ ਇੱਥੇ ਦੀ ਨਹੀਂ ਫੌਜੀ ਸਾਹਿਬ। ਗੱਲ ਮੇਰੀ ਗੱਲ ਸੁਣੋ, ਇਹ ਵੀ ਬੜਾ ਆਪਣਾ ਤੁਸੀਂ ਉੱਥੋਂ ਲੈ ਕੇ ਆਏ, ਇਹ ਤੁਸੀਂ ਇੱਥੇ ਕਰ
ਹਾਂਜੀ, ਨਹੀਂ ਜੀ, ਇੱਥੋਂ ਲਈ ਆ ਜੀ, ਇਹ ਨਹੀਂ ਕੋਈ ਲੱਭੀ ਆਪਾਂ ਨੂੰ ਬੂਰੀ ਨੀਲੀ ਪਾਉਣ ਨੂੰ ਨਹੀਂ ਲੱਭੀ।
ਨਹੀਂ ਤੇ ਇੱਥੋਂ ਮਾੜੀਆਂ ਹੁੰਦੀਆਂ।
ਇੱਥੇ ਵੀ ਇਹ ਮੈਂ ਦੁੱਧ ਇਹ ਵੀ ਸੋਲਾਂ ਲੀਟਰ ਚਵਾਉਂਦੀ ਆ।
ਵਾਹ ਜੀ ਵਾਹ।
ਇਹਦੇ ਦਿਨ ਰਹਿੰਦੇ ਆ ਜੇ ਅੱਜ ਤੋਂ ਬਾਰਾਂ ਦਿਨ ਜੇ ਦਿਨ ਪੂਰੇ ਹੋਣ ਚ ਰਹਿੰਦੇ ਆ। ਉਹ ਤਾਂ ਉਹ ਤਾਂ ਆਪਾਂ ਪਾਉਣੀ ਹੀ ਨੀਲੀ ਦੀ ਸਪੈਸ਼ਲ ਵਿੱਚ ਜਾਂ ਬੂਰੀ ਤਾਂ ਆਪਾਂ ਲਿਆਂਦੀ ਹੈ, ਦਿਨ ਲੈਂਦੀ ਆ।
ਫੌਜੀ ਸਾਹਿਬ, ਇੱਥੋਂ ਹੀ ਬੜੀਆਂ ਚੰਗੀਆਂ ਚੰਗੀਆਂ ਝੋਟੀਆਂ। ਅੱਖਾਂ ਅੱਖਾਂ ਚਿੱਟੀਆਂ ਹੈਗੀਆਂ।
ਹਾਂਜੀ, ਅੱਖਾਂ ਹੈਗੀਆਂ।
ਖੋਲੋ ਖੋਲੋ ਜੀ, ਖਾਓ ਖਾਓ ਬਾਈ ਜੀ।
ਖੋਲ ਖੋਲ। ਬਾਕੀ ਅੱਜ ਇਹ ਚੰਗੀ ਨਹੀਂ ਅਜੇ ਲੱਗਦੀ, ਇਹ ਜਿੱਦਣ ਬੰਨੂਗੀ, ਜੇ ਤੇ ਐ ਨਹੀਂ ਟੱਪ ਲਾ ਕੇ ਸੂਗੀ ਨਾ, ਫੇਰ ਆਖਿਓ ਬਿੱਲੀਆਂ ਅੱਖਾਂ ਦੋਵੇਂ ਬਿੱਲੀਆਂ ਵਾ।
ਹਾਂਜੀ, ਮਾੜੇ ਮਾੜੇ ਨਿਸ਼ਾਨ ਹੀ ਆ ਪੂਰੀ ਦੇ।
ਹਾਂਜੀ, ਮਨ ਨਿਸ਼ਾਨ ਹੈਗੇ, ਨਿਸ਼ਾਨ ਸਾਰੇ ਸਿਰ ਤੋਂ ਲੈ ਕੇ ਪੈਰਾਂ ਤੱਕ ਜੀ।
ਚਲੋ ਦੇਖੋ, ਮੈਂ ਜਾਨ ਨਹੀਂ ਪੂਰੀ।
ਆਸਾ ਸਾਰ ਤੋਂ ਲੈ ਕੇ ਜਿੰਨੀਆਂ ਨਿਸ਼ਾਨੀਆਂ ਹੁੰਦੀਆਂ ਬੁਰੀ ਦੀਆਂ, ਉਹਦੀਆਂ ਨਿਸ਼ਾਨੀਆਂ ਮਿਲਣਗੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਥਣ ਕੱਲਾ ਕੱਲਾ ਲੱਗਾ।
ਹਾਂ, ਸੂਲ ਦਾ ਨਿਸ਼ਾਨ ਆ, ਪਰ ਅੱਖਾਂ ਥੋੜੀਆਂ ਥੋੜੀਆਂ ਮਾੜੇ ਮਾੜੇ ਨਿਸ਼ਾਨ ਹੈ।
ਹਾਂਜੀ ਹਾਂਜੀ ਹਾਂਜੀ, ਜਾਂਦੇ ਜਾਂਦੇ ਕਿ ਜਾਂਦੇ
ਆ ਦਿਖਾ ਦਈਏ ਇੱਕ ਵਾਰੀ ਫਿਰ ਵਿਖਾਈਏ। ਆ ਜਾਓ, ਇੱਕ ਵਾਰ ਫਿਰ ਦਿਖਾ ਦਈਏ।
ਵਾਹ ਦੇ ਵਿਖਾ ਦੇ, ਕੋਈ ਨਹੀਂ। ਅੱਖਾਂ ਬਿੱਲੀਆਂ ਮਤਲਬ ਘੱਟ ਥੋੜੀਆਂ, ਮਤਲਬ ਚਲੋ ਪਾਇਆ ਗਿਆ ਜੀ ਹੱਥ ਨੂੰ।
ਨਹੀਂ ਆ ਫੌਜੀ ਸਾਹਿਬ, ਅੱਖਾਂ ਹੈ ਨਹੀਂ ਇਹਦੀਆਂ, ਰਹਿਣ ਦੋ, ਅੱਖਾਂ ਹੈ ਨਹੀਂ।
ਆ ਚਲੋ ਕੋਈ ਨਹੀਂ, ਜਾਂਦੇ, ਬਾਕੀ ਨਿਸ਼ਾਨ ਸਾਰੇ ਹੈਗੇ ਆ।
ਅੱਖਾਂ ਹੈ ਨਹੀਂ, ਬਾਕੀ ਸਾਰੇ ਨਿਸ਼ਾਨ ਆ।
ਹਾਂ, ਬਾਕੀ ਦਾ ਨਿਸ਼ਾਨਾ ਅੱਖਾਂ ਹੈ ਨਹੀਂ।
ਹਾਂਜੀ ਹਾਂਜੀ, ਸਹੀ ਸਹੀ। ਡੱਕ ਕੇ ਰੋਕ ਰੋਕ ਰੋਕ।
ਰੁਕੋ ਰੁਕੋ, ਬਾਕੀ ਨਿਸ਼ਾਨੀਆਂ ਸਾਰੀਆਂ।
ਹਾਂਜੀ, ਗਾ ਕੇ ਕਰ, ਲੱਤ ਕੇ ਕਰ, ਲੱਤ ਕੇ ਕਰ।
ਹਾਂ, ਚਲੋ ਆ ਚੱਡਾ ਚੱਡਾ ਧਿਆਨ ਲੈਂਦੀ ਆ
ਬਾਕੀ ਚੱਡਾ ਤੇ ਟੱਪ ਲਾ ਦੂਗੀ, ਦਿਨ ਲੈਂਦੀ ਆ ਜੀ। ਦਿਨ ਪੂਰੀ ਜਿਹੜੀ ਆ ਜੇ ਦਸ ਬਾਰਾਂ ਲੈਂਦੀ ਆ।
ਬਿਲਕੁਲ।
ਹਾਂਜੀ,
ਆ ਜਾਓ। ਹਾਂਜੀ,
ਕੋਈ ਗੱਲ ਨਹੀਂ ਸੰਦੀਪ ਸਾਹਿਬ, ਜਿੱਦਾਂ ਆਖੋ ਕਰ ਲੈਣੇ ਜੀ। ਮੁੱਲ ਇਹਦਾ ਇੱਕ ਦਸ ਆ ਜੀ। ਜੀ ਮੁੱਲ ਇੱਕ ਦਸ ਆ, ਪੰਜ ਛੋੜ ਕਰ ਦਈਏ।
ਨਹੀਂ ਫੌਜੀ ਸਾਹਿਬ, ਸਹੀ ਆ ਟਿਕਾਣੇ ਦਾ ਨਾ।
ਹਾਂਜੀ, ਚਲੋ ਕੋਈ ਨਹੀਂ, ਸਹੀ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਹੋਰ ਕਰ ਦਿੰਦੇ ਆ ਜੀ, ਜਿੰਨੀ ਤੁਸੀਂ ਆਖੋ ਕੋਈ ਗੱਲ ਨਹੀਂ।
ਦੱਸ ਦਿਓ, ਨਹੀਂ ਦੱਸ ਦਿਓ ਤੁਸੀਂ।
ਹਾਂਜੀ ਹਾਂਜੀ, ਚਲੋ ਲੱਖ ਦੀ ਪੂਰੇ ਦੀ ਦੇ ਦਾਂਗੇ ਜੀ। ਲੱਖ ਚੋਂ ਪੰਜ ਹਜ਼ਾਰ ਛੋੜ, ਪਚਾਨਵੇਂ ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ
ਪੂਰੀ ਨੀਲੀ ਆ, ਸੋਲਾਂ ਕਿਲੋ ਦੀ ਗਰੰਟੀ ਦਿਆਂਗੇ ਇਹਦੀ। ਇਹ ਮੈਂ ਰਿਸ਼ਤੇਦਾਰੀ ਚੋਂ ਲਈ ਆ, ਇਹਦੀ ਸੇਵਾ ਬੰਦਾ ਕਰੇ, ਸੋਲਾਂ ਦੀ ਗਰੰਟੀ ਮੇਰੀ ਹੋਊ। ਨਾ ਸੋਲਾਂ ਦੁੱਧ ਇੱਥੇ ਲਿਆ ਕੇ ਬੰਨ੍ਹਦੇ, ਮੈਂ ਇਹਨੂੰ ਸੇਵਾ ਕਰੇ, ਜਾ ਕੇ ਧੁੱਪੇ ਨਾ ਬੰਨ੍ਹਦੇ, ਪੱਠਾ ਪਾਵੇ ਨਾ, ਵੰਡ ਪਾਵੇ ਨਾ, ਫੇਰ ਨਹੀਂ ਕਹਿ ਸਕਦੇ। ਉਦਾਂ ਸੋਲਾਂ ਚ ਆਉਂਦੀ ਹੈ ਪਚਾਨਵੇਂ ਦੀ।
ਪਚਾਨਵੇਂ ਹਜ਼ਾਰ ਦੀ। ਨਹੀਂ ਫੌਜੀ ਸਾਹਿਬ, ਹੋਰ ਜਾਣ ਦਿਓ।
ਹਾਂ, ਦੋ ਹਜ਼ਾਰ ਹੋਰ ਲੱਖ, ਤਰਾਨਵੇਂ ਹੋ ਗਿਆ, ਤਰਾਨਵੇਂ ਦੀ, ਤਰਾਨਵੇਂ ਦੀ ਹੋ ਗਈ।
ਆਇਓ। ਅੱਛਾ,
ਹਾਂ ਠੀਕ ਆ, ਪੂਰੀ ਨੀਲੀ ਆ। ਮਾਲ ਹੁਣ ਨਹੀਂ ਲੱਭਦਾ, ਵਿਸਾਖੀ ਆ, ਵਿਸਾਖੀ ਆ, ਮੇਲੇ 'ਚ ਮਾਲ ਸਾਰੇ ਲੋਕ ਜਿਹੜੇ ਮੇਲੇ ਦੇ ਵਾਸਤੇ ਮਾਲ ਇਕੱਠਾ ਕਰ ਰਹੇ ਆ।
ਵਾਧੂ ਵਾਧੂ ਲੱਭੀ ਜਾਂਦਾ ਫੌਜੀ ਸਾਹਿਬ, ਵਾਧੂ ਲੱਭੀ ਜਾਂਦਾ, ਵਾਧੂ ਵਾਧੂ ਮਾਲ ਬਹੁਤ ਖੜਾ, ਮੁੰਡਾ ਤੁਹਾਡਾ ਹੱਸੀ ਜਾਂਦਾ।
ਉਹ ਮੁੰਡ ਬਾਹਰ ਖੜਾ ਨਹੀਂ ਖੜਾ, ਬਾਹਰ ਜਾਈਏ ਪਤਾ ਲੱਗਦਾ ਜੋ ਚਾਰ ਚਾਰ ਦਿਨ ਨਾ ਐ ਝੋਕਾ ਲੱਗਦੀਆਂ ਜਦੋਂ ਜਾਈਏ ਬਾਹਰ ਨੂੰ ਹਰਿਆਣੇ, ਜਦੋਂ ਜਾਈਏ ਨੀਂਦ ਆਉਂਦੀ ਤੇ ਬੰਦਾ ਗੱਡੀ ਨਾਲ ਅਗਲੇ ਬੰਨੇ ਵੱਜਦਾ ਵਾ।
ਨਹੀਂ ਨਾ ਇਹ ਵਾਹ ਦਾ।
ਜੇ ਮਾਲ ਲੈਣਾ ਹੋਵੇ ਤੇ ਜੇ ਲੈਣਾ ਹੋਵੇ ਗੰਦ, ਫੇਰ ਇੱਥੋਂ ਪਿੰਡਾਂ ਜਿੰਨਾ ਮਰਜ਼ੀ ਇਕੱਠਾ ਕਰ ਲਓ, ਇੱਥੇ ਥੋੜਾ ਗੰਦ, ਇੱਥੇ ਗੰਦ ਆ।
ਹਾਂਜੀ, ਵਾਧੂ ਮੈਂ ਨਹੀਂ ਫੌਜੀ, ਨਹੀਂ ਫੌਜੀ ਸਾਹਿਬ, ਪਤਾ ਗੱਲ ਕੀ ਆ?
ਇਹਦਾ ਥਣ ਇਹਨੂੰ ਜਾਂਦਾ, ਕਿ ਇਹਦਾ ਚੱਡਾ ਇਹਨੂੰ ਜਾਂਦਾ। ਬਾਈ ਵਾਲੀਆਂ ਮਈਆਂ ਆਪਾਂ ਨਾ ਸਰਨੀ, ਨਾ ਬਾਈ ਵਾਲੀ, ਨਾ ਲੰਡੀਏ ਮੈਂ ਨਹੀਂ ਲੈਂਦੇ। ਬਾਹਰ ਲੈਣਾ ਚੰਗਾ, ਚੰਗੇ ਦੇ ਪੈਸੇ ਲੱਗਦੇ ਆ ਥੋੜੇ, ਹੈਗਾ ਨਾ ਜੀ?
ਬਿਲਕੁਲ। ਲੰਡੀ ਵੀ ਲੈਂਦੇ?
ਹਾਂਜੀ ਹਾਂਜੀ, ਲੰਡੀ ਨਹੀਂ ਲੈਂਦੇ, ਲੰਡੀ ਸਾਨੂੰ ਚੰਗੀ ਨਹੀਂ ਲੱਗਦੀ।
ਲੰਡੀ ਕਿਉਂ?
ਸਾਨੂੰ ਸਰਨੀ ਲੰਡੀ, ਸਾਨੂੰ ਮਾਲ ਚੰਗਾ ਲੱਗਦਾ। ਜਿੱਦਾਂ ਦੀ ਮੇਰੀ ਪੱਗ ਭਜੀ, ਇਸ ਤਰ੍ਹਾਂ ਦਾ ਮਾਲ ਹੋਵੇ ਸੋਹਣਾ ਤੇ ਗਾੜੀ ਕੋਈ ਵੇਖੇ ਫੇਰ ਮਜ਼ਾ ਕੇ।
ਆ
ਜੇ ਕੋਈ ਫੌਜੀ ਭਰਾ ਮੇਰਾ ਕੈਪਟਨ ਪੈਨਸ਼ਨ ਆਇਆ, ਮੇਰਾ ਨੌਕਰੀ ਕਰਦਾ ਰਿਹਾ, ਉਹ ਆਖੂ ਵੇ ਫੌਜੀ ਨੇ ਲੰਡੀਆਂ ਫੰਡੀਆਂ ਬੱਧੀਆਂ, ਲੰਡੀਆਂ ਫੰਡੀਆਂ ਦੇ ਨਾ ਨਾਲ ਉਹਨਾਂ ਕਹਿਣਾ ਲੰਡੀਆਂ ਫੰਡੀਆਂ ਲਿਆਉਣ ਡਿਆ ਪਿਆ।
ਬਸ ਬਸ ਹਾਂ ਹਾਂ, ਨਹੀਂ ਚੱਲ ਉਹ ਵੀ ਫੌਜੀ ਸਾਹਿਬ ਮੱਝਾਂ ਹਨਾ।
ਉਹੀ ਮੱਝ, ਉਹੀ ਮੱਝਾਂ, ਉਹੀ ਮਹਾਰਾਜ ਦੇ ਦਿੱਤੀ ਦੇਣ ਆ।
ਹਾਂ ਹਾਂ, ਮਤਲਬ ਪਹਿਲਾਂ ਪਹਿਲਾਂ ਵੇਚਦੇ ਨੇ ਜੀ ਨਹੀਂ ਪਹਿਲੇ ਲੰਡੀ ਕਦੋਂ ਵਾਲੀ ਲੰਡੀ?
ਪਰ ਫਿਰ ਚਲੋ ਆਪੋ ਆਪਣੇ ਅੱਡੇ ਆ। ਸਾਨੂੰ ਸਾਨੂੰ ਸ਼ੁਰੂ ਤੋਂ ਸ਼ੌਕੀਨ ਜ਼ਿਆਦਾ ਮੈਂ ਚੰਗੀ। ਹਾਂਜੀ, ਨਹੀਂ ਕਿਤੇ ਆ ਜਾਂਦੀ ਨਹੀਂ, ਕਿਤੇ ਮੰਡੀ ਲੈ ਜਾਂਦੇ ਨੇ, ਕਿ ਜਗ੍ਹਾ ਜਾਂ ਮੰਡੀ ਇੱਥੇ ਨਹੀਂ ਦਿੰਦੇ ਨੇ, ਕਿਤੇ ਹੀ ਆ ਜੇ, ਪਰ ਉਹ ਵੀ ਬਹੁਤ ਘੱਟ, ਜ਼ਿਆਦਾ ਘੱਟ।
ਅੱਛਾ ਅੱਛਾ, ਚਲੋ ਚਲੋ ਕੋਈ ਨਹੀਂ, ਆ ਜਾਓ।
ਹਾਂਜੀ, ਤਰਾਨਵੇਂ ਦੀ ਦੇ ਦਾਂਗੇ ਪੂਰੇ।
ਤਰਾਨਵੇਂ ਦੀ।
ਹਾਂ, ਤਰਾਨਵੇਂ ਦੀ।
ਚਲੋ ਆ ਜਾਓ। ਆ ਵੱਡੀ ਮੈਂ।
ਹਾਂਜੀ, ਇਹ ਜੀ ਪਰਸੋਂ ਦੀ ਸੂਈ ਆ, ਬੋਲੇ ਤੇ ਆ, ਕੱਟੀ ਮਗਰ ਆ, ਦੁੱਧ ਦਸ ਲੀਟਰ ਆ।
ਅੱਛਾ, ਇਹ ਵੀ ਇੱਧਰ ਲਈ ਫਰੀਦਕੋਟ ਦੀ ਜੀ ਇਹ ਵੀ।
ਹਾਂਜੀ, ਨਹੀਂ ਇਹ ਫਰੀਦਕੋਟ ਦੀ, ਇੱਕ ਇਹ ਦੇਖੋ ਲੋਹੀ ਫਰੀਦਕੋਟ ਦੀ ਆ, ਬੂਰੀ ਇੱਧਰ ਦੀ, ਇਹ ਫਰੀਦਕੋਟ ਦੀ ਆ, ਫਰੀਦਕੋਟ ਸਾਰਾ ਪਿੰਡ ਹੈ, ਉੱਥੋਂ ਦੀ ਆ ਜੀ।
ਲਓ, ਤੇਰਾ ਤੇਰਾ ਮਾਲ ਆ ਫਰੀਦਕੋਟ ਦੇ। ਹਾਂ ਪੁੱਛ ਇਹ ਕਿੰਨਾ ਬੋਲਾ ਹੁਣ?
ਇਹਦੇ ਕੋਲ ਦਸ ਲੀਟਰ ਬੋਲਾ ਜੀ, ਪਰਸੋਂ ਸੂਈ ਹੈ, ਸਾਫ ਹੀ ਕੀਤੀ ਆ ਜੀ।
ਸਾਫ ਹੀ ਕੀਤੀ ਆ।
ਹਾਂਜੀ, ਸਾਫ ਹੀ ਕੀਤੀ ਆ, ਪਰ ਦੁੱਧ ਵੀ ਚਬਾਊਗੀ ਚੰਗਾ, ਪਰ ਅਜੇ ਬੋਲੀ ਤੇ ਬਿਲਕੁਲ ਸੰਘਣੀ ਬੋਲੀ ਬਣਦੀ ਆ, ਉਹ ਦਸ ਲੀਟਰ ਹੋਊਗੀ।
ਬੱਚਾ ਮਰ ਗਿਆ ਗਿਆ।
ਬੱਚਾ ਕੱਟੀ ਆ ਇਹਦੇ ਮਗਰ ਜੀ, ਪਿਓਰ ਪਿਓਰ ਮੋਹਰਾ ਦੀ ਕੱਟੀ।
ਲਓ ਖੜਾਓ ਜੀ, ਖੜਾਓ, ਵੇਖੋ ਆ ਵੇਖੋ। ਚਲੋ ਲੈ ਚਲੋ ਕਰਾਂ ਦੇ, ਆ ਜਾਓ ਕਰੋ।
ਹਾਂਜੀ, ਲੈ ਚੱਲ।
ਲਾਸਟ ਪੀਸ ਹੀ ਆ ਫੌਜੀ ਸਾਹਿਬ ਕੋਲ।
ਹਾਂਜੀ ਹਾਂਜੀ,
ਤੇ ਫੌਜੀ ਸਾਹਿਬ ਦੱਸ ਦਿਓ ਕੋਈ।
ਵੇਚ ਦਿੰਦੇ ਜਿੱਦਾਂ ਆਖੋ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ। ਇੱਕ ਦਸ ਦੀ ਦੇ ਦਈਏ ਜੀ, ਹੋਰ ਪੰਜ ਹਜ਼ਾਰ ਛੋਟ ਕਰ ਦਈਏ, ਦੱਸੋ ਜਿੱਦਾਂ ਦੀ ਆਖੋ, ਜਿੱਦਾਂ ਖੋਜੋ। ਮਾਲ ਚੰਗਾ ਨਹੀਂ ਲੱਭਦਾ, ਇਲਾਕੇ ਦਾ ਮਾਲ ਹੈ ਨਾ ਜੀ। ਜੇ ਦੇਸੀ ਮਾਲ ਲੈਣਾ ਤਾਂ ਦੇਸੀ ਹੋਰ ਬਦਲ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਇੱਕ ਪੰਜ ਦੀ ਦੇ ਦਿੱਤੀ।
ਨਹੀਂ ਨਹੀਂ ਫੌਜੀ, ਹੋਰ ਲਾਸਟ ਵੀ ਦੀ ਆ ਜਾਨ, ਇੱਕੋ ਹੀ ਗੱਲ ਆ
ਲਾਸਟ ਵੀ ਪੂਰਾ ਪੂਰੀ ਹੋ ਗਿਆ ਲੱਖ, ਫਿਰ ਪੂਰਾ ਪੂਰ ਲੱਖ ਹੋ ਚੋਂ ਦੋ ਸੌ ਛੋੜ।
ਬਸ, ਇਹਨੂੰ ਘੱਟ ਨਹੀਂ।
ਨਹੀਂ, ਇਹ ਤੋਂ ਘੱਟ ਨਹੀਂ ਕੋਈ ਦਿੰਦੀ ਨੇ ਆਪਾਂ ਨੂੰ। ਸੂਈ ਸਵਾਈ ਝੋਟੀ ਆ, ਛੋੜ ਕਰਦਾ ਕੋਈ ਵਿੱਚ ਕੋਈ ਗੱਲ ਨਹੀਂ ਜੀ।
ਚਲੋ ਲਾ ਛੋੜ ਕਰ ਬਸ, ਚਲੋ ਠੀਕ ਆ।
ਹਾਂਜੀ, ਮਹਾਰਾਜ ਕਿਰਪਾ ਕਰੇ।
ਤੇ ਹੋਰ ਫੌਜੀ ਸਾਹਿਬ ਸੁਣਾਓ ਕੋਈ ਗੱਲਬਾਤ।
ਹਾਂਜੀ, ਬਹੁਤ ਕਿਰਪਾ ਦਿਆ ਜੀ, ਕਿਰਪਾ ਦਿਆ ਤੁਹਾਡੇ ਭਰਾਵਾਂ ਦੀ। ਤੁਹਾਡੇ ਭਰਾ ਮਤਲਬ ਸਹਿਯੋਗ ਦੇਣ ਤੇ ਸਾਰੇ ਭਰਾ ਭੈਣ ਆਪਾਂ ਨੂੰ ਸਹਿਯੋਗ ਦੇਣ ਤੇ ਫਿਰ ਸਹਿਯੋਗ ਦੇ ਨਾਲ ਆਪਾਂ ਚੱਲਦੇ ਰਹੀਏ।
ਹਾਂ ਬਸ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਇਹ ਆ ਵੀ ਜੇ ਰੋਟੀ ਆਪਾਂ ਖਾਵਾਂਗੇ, ਕੋਈ ਆਪਣੇ ਬਾਰੇ ਹੋਰ ਵੀ ਖਾਵੇ, ਗੱਡੀ ਦਾ ਕਿਰਾਇਆ ਦੇਣਾ ਅਗਲੇ ਨੇ, ਕਿਰਾਇਆ ਭਾੜਾ ਪੈਣਾ।
ਇਹ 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 ਬਾਈ ਜੀ ਫਿਰ ਨਾ ਨਾ ਜਾਣ ਤੁਹਾਡੇ
ਹਾਂਜੀ, ਨਹੀਂ ਇਹ ਨਹੀਂ ਜਾਂਦਾ ਜੀ, ਮੈਂ ਇਕੱਲਾ ਜਾਂਦਾ। ਫਿਰ ਇਹ ਇੱਥੇ ਸਾਡਾ ਘਰ ਦਾ ਨਹੀਂ ਸਰਦਾ, ਫਿਰ ਘਰ ਦਾ ਨਹੀਂ ਸਰਦਾ, ਇੱਕੋ ਇੱਕ ਕਾਕਾ ਏ ਤੇ ਫਿਰ ਮਾਲ ਡੰਗਰ ਦਾ ਤੁਹਾਨੂੰ ਪਤਾ ਪਿੱਛੋਂ ਸਰਦਾ ਨਹੀਂ ਆ।
ਆ ਫਿਰ ਇੱਥੇ ਘਰ ਹੈ, ਇੱਥੇ ਘਰ ਦਾ। ਅੱਛਾ, ਨਹੀਂ ਨਹੀਂ ਸਰਦਾ, ਨਹੀਂ ਸਰਦਾ।
ਹਾਂਜੀ ਹਾਂਜੀ, ਇਹ ਇੱਥੇ ਵੇਚ ਵੂਚ ਲੈਂਦਾ ਏ। ਇੱਥੇ ਸਾਡੇ ਹੁਣ ਪਰਸੋਂ ਅਸੀਂ ਨੀਲੀ ਵਾਲੀ ਬੂਰੀ ਲਿਆਏ, ਨੀਲੀ ਨੀਲੀ ਰਾਵੀ ਦੀ ਮੈਂਹ ਲਿਆਏ, ਉਹ ਵਪਾਰੀ ਆ ਕੇ ਸਾਥੋਂ ਵਧੋ ਵਧੀ ਲੈ ਗਏ। ਅਸੀਂ ਆਖਿਆ ਅਸੀਂ ਤਾਂ ਵੀਡੀਓ 'ਚ ਪਾਉਣੀ, ਕਹਿੰਦੇ ਨਹੀਂ ਅਸੀਂ ਵੀ ਪਾਉਣੀ ਆ, ਸਾਨੂੰ ਦੇ ਦਿਓ। ਐ ਲੈ ਜਾਓ, ਜਾਓ ਭਰਾਵੋ।
ਚਲੋ ਕੋਈ ਗੱਲ ਨਹੀਂ।
ਐਦਾਂ ਵੀਡੀਓ ਤੇ ਕਈਆਂ ਦਿਨਾਂ ਦੀ ਪਾਉਣੀ, ਮਾਲ ਵੀ ਇੱਥੇ ਵਿਕ ਜਾਂਦਾ ਰਿਹਾ ਤੇ ਮਾਲ ਪੂਰਾ ਨਹੀਂ ਆਇਆ।
ਹਾਂਜੀ, ਵੇਖ ਵੇਖ ਕੋਈ ਗੱਲ ਨਹੀਂ।
ਵਿੱਚ ਡੰਗਰ ਦੋ ਚਾਰ ਚੰਗੇ ਹੋਣ ਫਿਰ ਹੀ ਮਜ਼ਾ ਆਉਂਦਾ ਜੀ ਪਾਉਣ ਦਾ।
ਹਾਂਜੀ, ਬਸ ਬਸ, ਬਿਲ ਬਿਲ ਬਿਲਕੁਲ।
ਜੇ ਆਪਾਂ ਉਹੋ ਜਿਹੀਆਂ ਲਿਆ ਕੇ ਪਾਤੀਆਂ ਤਾਂ ਫੇਰ ਕੀ ਫਾਇਦਾ ਉਹਨਾਂ ਦਾ? ਫਾਇਦਾ ਹੀ ਕੋਈ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂਜੀ, ਮਹਾਰਾਜ ਕਿਰਪਾ ਕਰੇ।
ਚਲੋ ਬੋਲੋ ਨੰਬਰ ਫੌਜੀ ਸਾਹਿਬ।
ਬਾਕੀ ਪਰਮੇਸ਼ਰ। ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ, ਗੁਰਨਾਮ ਸਿੰਘ ਫੌਜੀ, ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।